ਤੇ ਆਹ ਤਰਪਾਲ ਦੇ ਨਾਲ ਜਿਹੜਾ ਵਾ ਉਹ ਇਹ ਬੰਨ ਦੀ ਤਰ੍ਹਾਂ ਜਿਹੜਾ ਇਹ ਲਗਾਇਆ ਹੋਇਆ ਵਾ ਕਿ ਅੰਦਰ ਜਿਹੜਾ ਉਹ ਪਾਣੀ ਨਾ ਜਾਵੇ।
ਕੋਈ ਨਹੀਂ ਆਉਂਦਾ। ਜਦੋਂ ਸਾਡੇ ਪਹਿਲਾਂ ਵੀ ਮਕਾਨ ਢਹਿਆ ਸੀ ਨਾ ਮੇਰਾ ਪਹਿਲਾਂ ਵੀ, ਕਿਉਂਕਿ ਮੈਂ ਨਿੱਕੇ ਨਿੱਕੇ ਬੱਚੇ ਪਾਲੇ ਛੋਟੇ ਛੋਟੇ ਪਹਿਲਾਂ ਤੇ। ਮੈਂ ਪਹਿਲਾਂ ਬਾਬਾ ਸ਼ੂ 'ਚ ਕੰਮ ਕਰ ਕਰਕੇ ਮਸੀਂ ਆਹ ਦੋ ਬਣਾਏ ਸੀ ਕਮਰੇ।
ਪਾਣੀ ਕੱਢ ਰਹੇ, ਹਜੇ ਵੀ ਜਿਹੜਾ ਪਾਣੀ ਉਹ ਨਹੀਂ ਨਿਕਲਿਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਹਰ ਵੀ ਜਿਹੜੀਆਂ ਤਰਪਾਲਾਂ ਲਾ ਕੇ, ਇੱਟਾਂ ਲਾ ਕੇ ਉਹ ਜਿਹੜਾ ਬੰਦ ਕੀਤਾ। ਜਲੰਧਰ ਦੇ ਖੁਰਲਾ ਕਿੰਗਰੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਇੱਥੇ ਨਹੀਂ ਕੋਈ ਵੜਦਾ ਹੈਗਾ। ਜਿੰਨੇ ਵਾਰੀ ਹੁਣ ਪੁੱਛਿਆ ਆ, ਕੋਈ ਕਹਿੰਦੇ ਮੋਟਰ ਲਿਆਉਣੀ, ਕੋਈ ਮੋਟਰ ਨਹੀਂ ਦਿੰਦਾ, ਕੋਈ ਉੱਦਾਂ ਨਹੀਂ ਆਉਂਦਾ ਹੈਗਾ।
ਭਰਾਵਾ, ਰੋਜ਼ ਹੀ ਪਾਣੀ ਏਦਾਂ ਹੀ ਕੱਢਦੇ ਆ, ਸਵੇਰ ਤੋਂ ਲੱਗ ਪਈਦਾ। ਫਿਰ ਕੰਮ ਇਹ ਵੀ ਕਰਨਾ ਪੈਂਦਾ, ਫਿਰ ਕੰਮਾਂ ਤੇ ਵੀ ਜਾਣਾ ਪੈਂਦਾ। ਅਗਲੇ ਥੋੜ੍ਹੀ ਲਿਹਾਜ਼ ਕਰਦੇ ਜਿਨ੍ਹਾਂ ਨੇ ਕੰਮ ਕਰਾਉਣੇ ਸਾਤੋਂ, ਹਨਾ।
ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਬਾਰਿਸ਼ਾਂ ਦੇ ਨਾਲ ਕਹਿਰ ਵਾਪਰਿਆ ਵਾ, ਬਿਆਸ ਦੇ ਲਾਗੇ ਛਾਗੇ ਪਿੰਡ ਜਿਹੜੇ ਆ ਪੂਰੀ ਤਰ੍ਹਾਂ ਤਬਾਹ ਹੋ ਗਏ ਆ, ਪਸ਼ੂਆਂ ਦਾ ਨੁਕਸਾਨ ਹੋਇਆ, ਪਸ਼ੂ ਰੁੜ ਗਏ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਵੜ ਗਿਆ। 1988 ਤੋਂ ਬਾਅਦ ਜਿਹੜਾ ਸਭ ਤੋਂ ਖਤਰਨਾਕ ਜਿਹੜਾ ਇਹ ਟਾਈਮ ਜਿਹੜਾ ਵਾ ਉਹ ਪੰਜਾਬੀਆਂ ਦੇ ਉੱਤੇ ਹੈ, ਪੰਜਾਬ ਵਾਸੀਆਂ ਦੇ ਉੱਤੇ ਹੈ। ਤੇ ਇਸ ਟਾਈਮ ਅਸੀਂ ਜਲੰਧਰ ਦੇ ਖੁਰਲਾ ਕਿੰਗਰੇ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਤਰਪਾਲਾਂ ਦੇ ਨਾਲ ਜਿਹੜਾ ਵਾ ਉਹ ਘਰਾਂ ਦੇ ਵਿੱਚ ਜਿਹੜੇ ਆ ਓਪਨ ਦੇ ਵਿੱਚ ਜਿਹੜਾ ਇਹ ਬੰਦ ਕੀਤਾ ਪਿਆ ਰਸਤਾ ਕਿ ਪਾਣੀ ਜਿਹੜਾ ਅੰਦਰ ਨਾ ਜਾਵੇ। ਹੁਣ ਖੁਰਲਾ ਕਿੰਗਰਾ ਦੇ ਵਿੱਚ ਅਸੀਂ ਪਹੁੰਚੇ, ਇਸ ਟਾਈਮ ਤੁਹਾਨੂੰ ਹਾਲਾਤ ਦਿਖਾਉਂਦੇ ਆ ਤੇ ਕਿਸ ਤਰ੍ਹਾਂ ਭਾਈ ਸਾਹਿਬ ਜਿਹੜਾ ਵਾ ਉਹ ਪਾਣੀ ਜਿਹੜਾ ਕੱਢ ਰਿਹਾ ਘਰਾਂ ਦੇ ਵਿੱਚ, ਜਿਹੜਾ ਹਜੇ ਵੀ ਉਹ ਪਾਣੀ ਜਿਹੜਾ ਉਹ ਘਰਾਂ ਦੇ ਵਿੱਚ ਉਹ ਵੜਿਆ ਹੋਇਆ ਵਾ। ਤੇ ਮਾਤਾ ਜੀ ਵੀ ਬੈਠੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ। ਮਾਤਾ ਜੀ, ਕਿਵੇਂ ਦੇ ਹਾਲਾਤ ਜਿਹੜੇ ਬਣੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਭਰਾਵਾ, ਰੋਜ਼ ਹੀ ਪਾਣੀ ਏਦਾਂ ਹੀ ਕੱਢਦੇ ਆ, ਸਵੇਰ ਤੋਂ ਲੱਗ ਪਈਦਾ। ਫਿਰ ਕੰਮ ਇਹ ਵੀ ਕਰਨਾ ਪੈਂਦਾ, ਫਿਰ ਕੰਮਾਂ ਤੇ ਵੀ ਜਾਣਾ ਪੈਂਦਾ। ਅਗਲੇ ਥੋੜ੍ਹੀ ਲਿਹਾਜ਼ ਕਰਦੇ ਜਿਨ੍ਹਾਂ ਨੇ ਕੰਮ ਕਰਾਉਣੇ ਸਾਤੋਂ, ਹਨਾ। ਏਦਾਂ ਗੁਜ਼ਾਰਾ ਵੀ ਘਰਾਂ ਦਾ ਕੰਮ
ਤੇ ਮਾਤਾ ਜੀ, ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਤੁਹਾਡੇ ਕੋਈ ਸਾਰ ਲੈਣ?
ਕੋਈ ਨਹੀਂ ਆਉਂਦਾ ਇੱਥੇ।
ਤੇ ਸੋਸ਼ਲ ਮੀਡੀਆ ਤੇ ਵੀਡੀਓ ਤਾਂ ਬੜੀਆਂ ਪਾ ਰਹੇ ਅਸੀਂ, ਹਰੇਕ ਪਿੰਡ ਦੇ ਵਿੱਚ ਜਾ ਰਹੇ ਹਾਂ।
ਕੋਈ ਨਹੀਂ ਆਉਂਦਾ। ਜਦੋਂ ਸਾਡੇ ਪਹਿਲਾਂ ਵੀ ਮਕਾਨ ਢਹਿਆ ਸੀ ਨਾ ਮੇਰਾ ਪਹਿਲਾਂ ਵੀ, ਕਿਉਂਕਿ ਮੈਂ ਨਿੱਕੇ ਨਿੱਕੇ ਬੱਚੇ ਪਾਲੇ ਛੋਟੇ ਛੋਟੇ ਪਹਿਲਾਂ ਤੇ। ਮੈਂ ਪਹਿਲਾਂ ਬਾਬਾ ਸ਼ੂ 'ਚ ਕੰਮ ਕਰ ਕਰਕੇ ਮਸੀਂ ਆਹ ਦੋ ਬਣਾਏ ਸੀ ਕਮਰੇ।
ਜੀ।
ਤੇ ਉਦੋਂ ਵੀ ਸਾਨੂੰ ਕੁਛ ਨਹੀਂ ਦਿੱਤਾ ਹੈਗਾ।
ਕੀ ਕੰਮ ਕਰਦੇ ਮਾਤਾ ਜੀ ਤੁਸੀਂ?
ਮੈਂ ਹੁਣ ਫਲੈਟਾਂ 'ਚ ਕੰਮ ਕਰਦੀ, ਘਰਾਂ ਦੇ ਭਾਂਡੇ ਹਾਂਜੀ।
ਘਰਾਂ ਦੇ ਵਿੱਚ ਕੰਮ ਕਰਦੇ, ਸਫਾਈ ਸੁਫਾਈ ਦਾ? ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਗਰੀਬ ਪਰਿਵਾਰ ਆ, ਬਾਲਿਆਂ ਵਾਲੀਆਂ ਛੱਤਾਂ ਵਾ ਜਿਨ੍ਹਾਂ ਦੀ, ਕਿਸ ਤਰ੍ਹਾਂ ਭਾਜੀ ਹੁਣ ਜਿਹੜਾ ਪਾਣੀ ਕੱਢ ਰਿਹਾ, ਹਜੇ ਵੀ ਜਿਹੜਾ ਪਾਣੀ ਉਹ ਨਹੀਂ ਨਿਕਲਿਆ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਹਰ ਵੀ ਜਿਹੜੀਆਂ ਤਰਪਾਲਾਂ ਲਾ ਕੇ, ਇੱਟਾਂ ਲਾ ਕੇ ਉਹ ਜਿਹੜਾ ਬੰਦ ਕੀਤਾ। ਜਲੰਧਰ ਦੇ ਖੁਰਲਾ ਕਿੰਗਰੇ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਹੋਇਆ ਵਾ ਸਾਰਾ। ਤੇ ਇਹਨਾਂ ਦਾ ਇਹ ਕਹਿਣਾ ਵਾ ਕੋਈ ਵੀ ਜਿਹੜਾ ਪ੍ਰਸ਼ਾਸਨ ਜਿਹੜਾ ਇੱਥੇ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਤਾਂ ਤੁਹਾਨੂੰ ਬਾਹਰ ਦੀਆਂ ਤਸਵੀਰਾਂ ਵੀ ਥੋੜ੍ਹੀਆਂ ਦਿਖਾ ਦਿੰਦੇ ਹਾਂ ਅਸੀਂ ਕਿਸ ਤਰ੍ਹਾਂ ਆ ਦੇਖ ਸਕਦੇ ਹੋ, ਪੌੜੀ ਦੇ ਜਿਹੜੀ ਅੰਦਰ ਜਾਣ ਵਾਸਤੇ ਜਿਹੜੀ ਪੌੜੀ ਜਿਹੜੀ ਆ ਉਹ ਲਗਾਈ ਹੋਈ ਆ ਤੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਅਸੀਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਆ ਉਹ। ਆਹ ਦੇਖ ਲਓ, ਪੂਰਾ ਜਿਹੜਾ ਪਾਣੀ ਹੀ ਪਾਣੀ ਜਿਹੜਾ ਦੇਖ ਸਕਦੇ ਹੋ। ਜਲੰਧਰ ਦੇ ਖੁਰਲਾ ਕਿੰਗਰੇ ਦੀਆਂ ਤਸਵੀਰਾਂ ਦਿਖਾ ਰਹੇ ਆ ਅਸੀਂ ਤੇ ਤੁਸੀਂ ਦੇਖ ਸਕਦੇ ਹੋ ਤੇ ਆਹ ਤਰਪਾਲ ਦੇ ਨਾਲ ਜਿਹੜਾ ਵਾ ਉਹ ਇਹ ਬੰਨ ਦੀ ਤਰ੍ਹਾਂ ਜਿਹੜਾ ਇਹ ਲਗਾਇਆ ਹੋਇਆ ਵਾ ਕਿ ਅੰਦਰ ਜਿਹੜਾ ਉਹ ਪਾਣੀ ਨਾ ਜਾਵੇ, ਪਰ ਪਾਣੀ ਜਿਹੜਾ ਉੱਪਰੋਂ ਆ ਰਿਹਾ ਵਾ, ਸਾਈਡਾਂ ਤੋਂ ਆ ਰਿਹਾ। ਕਿਸ ਤਰ੍ਹਾਂ ਪਾਣੀ ਦੇਖੋ ਹਜੇ ਵੀ ਜਿਹੜਾ ਇੱਥੇ ਭਰਿਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰਸ਼ਾਸਨ ਦਾ ਬੰਦਾ ਤੁਹਾਡੇ ਕੋਲ ਆਇਆ?
ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ। ਇੱਥੇ ਨਹੀਂ ਕੋਈ ਵੜਦਾ ਹੈਗਾ। ਜਿੰਨੇ ਵਾਰੀ ਹੁਣ ਪੁੱਛਿਆ ਆਇਆ, ਕੋਈ ਕਹਿੰਦੇ ਮੋਟਰ ਲਿਆਉਣੀ, ਕੋਈ ਮੋਟਰ ਨਹੀਂ ਦਿੰਦਾ, ਕੋਈ ਉੱਦਾਂ ਨਹੀਂ ਆਉਂਦਾ ਹੈਗਾ। ਵਾਰ ਵਾਰ ਜਿੰਨੇ ਮਰਜ਼ੀ ਫੋਨ ਕਰੀਏ।
ਕੀ ਕੰਮ ਕੀ ਕਰਦੇ ਤੁਸੀਂ?
ਪੇਂਟ ਦਾ ਕਰਦਾ ਜੀ।
ਪੇਂਟ ਦਾ ਕੰਮ ਕਰਦੇ ਹੋ। ਦਿਹਾੜੀਆਂ ਵੀ ਤੁਹਾਡੀਆਂ ਟੁੱਟ ਗਈਆਂ ਹੋਣੀਆਂ, ਦਿਹਾੜੀ ਵੀ ਤੁਹਾਡੀ ਲੱਗਣ ਡਈ, ਬਾਰਿਸ਼ਾਂ ਦਾ ਮੌਸਮ ਬਣਿਆ ਹੈ ਸਾਰਾ।
2-3 ਮਹੀਨੇ ਵਿਹਲੇ ਹੀ ਆ, ਟੁੱਟ ਗਈਆਂ ਦਿਹਾੜੀਆਂ, ਕੋਈ ਨਹੀਂ ਆਉਂਦਾ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗਰੀਬ ਪਰਿਵਾਰ ਆ ਜਿਹੜੇ, ਉਹਨਾਂ ਦੀ ਕੋਈ ਵੀ ਸਾਰ ਲੈਣ ਨਹੀਂ ਆਇਆ। ਸਿਰਫ ਸੋਸ਼ਲ ਮੀਡੀਆ ਤੇ ਹੀ ਫੋਟੋਆਂ ਖਿਚਵਾ ਕੇ ਇਹ ਜਿਹੜੇ ਮੰਤਰੀ ਸ਼ੰਤਰੀ ਹੋ ਗਏ ਪਾਉਂਦੇ ਆ ਤੇ ਕੋਈ ਵੀ ਨਾ ਲੋਕਾਂ ਦੀ, ਜਿਹੜੀ ਗਰੀਬ ਪਰਿਵਾਰ ਆ, ਉਹਨਾਂ ਦੀ ਕੋਈ ਵੀ ਸਾਰ ਲੈਣਾ ਨਹੀਂ ਆਉਂਦਾ। ਬਹੁਤ ਬਹੁਤ ਤੁਹਾਡਾ ਧੰਨਵਾਦ।